ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਫਿਰ ਆਪਾਂ ਪਹੁੰਚ ਚੁੱਕੇ ਹਾਂ ਜੀ ਮੰਡੀ ਦੇ ਵਿੱਚ ਜੀ। ਤੇ ਸਮਾਂ ਜਿਹੜਾ ਜੀ ਸ਼ਾਮ ਦਾ ਸਾਢੇ ਚਾਰ ਵੱਜ ਚੁੱਕੇ ਆ ਤੇ ਮੰਡੀ ਤੁਸੀਂ ਇਹਦੇ ਹਾਲਾਤ ਤੁਸੀਂ ਦੇਖ ਹੀ ਸਕਦੇ ਆ ਜੀ। ਜਿਹੜਾ ਨਵਾਂ ਝੋਨਾ ਆਇਆ ਬਾਈ ਜੀ, ਉਹੀ ਅੱਜ ਜਿਹੜਾ ਸਵੇਰੇ ਆਇਆ ਉਹੀ ਪਿਆ, ਬਾਕੀ ਜਿਹੜਾ ਝੋਨਾ ਸਾਰਾ ਤੁਲ ਚੁੱਕਿਆ ਜੀ। ਕੋਈ ਦਿੱਕਤ ਨਹੀਂ, ਕੋਈ ਜਗ੍ਹਾ ਦੀ ਕੋਈ ਦਿੱਕਤ ਨਹੀਂ, ਕਿਸੇ ਚੀਜ਼ ਦੀ ਕੋਈ ਪਰੇਸ਼ਾਨੀ ਨਹੀਂ। ਨਾਲ ਦੀ ਨਾਲ ਤਲਾਈ ਹੋ ਰਹੀ ਆ, ਨਾਲ ਦੀ ਨਾਲ ਹੀ ਪੱਖਾ ਲੱਗ ਰਿਹਾ ਤੇ ਨਾਲ ਦੀ ਨਾਲ ਹੀ ਜਿਹੜੀ ਲੋਡਿੰਗ ਚੱਲੀ ਜਾਂਦੀ ਹੈ ਜੀ। ਅੱਜ ਥੋੜਾ ਜਿਹਾ ਤਿਉਹਾਰ ਦਾ ਟਾਈਮ ਸੀਗਾ, ਤਾਂ ਕਰਕੇ ਲੇਬਰ ਦਾ ਜਿਹੜਾ ਮੁਸ਼ਕਲ ਸੀਗਾ ਘੱਟ ਸੀ, ਜਿਹਦੇ ਕਰਕੇ ਥੋੜੀ ਦਿੱਕਤ ਆਈ ਆ ਤੇ ਬਾਕੀ ਕੋਈ ਪ੍ਰੋਬਲਮ ਨਹੀਂ। ਫੜ ਦੇਖੋ ਸਾਹਮਣੇ ਸਾਰੇ ਖਾਲੀ ਪਏ ਜੀ। ਇੱਧਰ ਵੀ ਦੇਖੋ, ਸਾਰੇ ਜਗ੍ਹਾ ਜਿਹੜੀ ਤੁਹਾਨੂੰ ਮਿਲ ਸਕਦੀ ਹੈ ਖਾਲੀ ਪਈ ਆ। ਜਿਹੜੇ ਕਿਸਾਨ ਵੀਰਾਂ ਨੇ ਮਾੜੀਆਂ ਮੋਟੀਆਂ ਟਰਾਲੀਆਂ ਭਰੀਆਂ ਸੀਗੀਆਂ, ਸਿਰਫ ਉਹੀ ਕਿਸਾਨ ਵੀਰ ਟਰਾਲੀਆਂ ਲੈ ਕੇ ਆਏ ਅੱਜ। ਸਵੇਰੇ ਜਿਹੜੀ ਮੰਡੀ ਸਿਰਫ ਬਿਲਕੁਲ ਖਾਲੀ ਸੀਗੀ ਤੇ ਹੁਣ ਜਿਹੜੀ ਇਸ ਟਾਈਮ ਮੰਡੀ ਥੋੜੀ ਜੀ ਭਰ ਚੁੱਕੀ ਆ, ਜਿਹਦੇ ਕਰਕੇ ਥੋੜਾ ਜਿਹਾ ਝੋਨਾ ਜਿਹੜਾ ਆਇਆ, ਬਾਕੀ ਨਵਾਂ ਝੋਨਾ ਹੀ ਆਇਆ ਤੇ ਪੁਰਾਣਾ ਝੋਨਾ ਇਸ ਟਾਈਮ ਬਿਲਕੁਲ ਖਤਮ ਆ ਜੀ। ਦੇਖੋ ਭਰਾਈ ਹੋ ਚੁੱਕੀ ਆ, ਤਲਾਈ ਹੋ ਚੁੱਕੀ ਆ, ਸਭ ਕੁਝ ਰੈਡੀ ਆ ਜੀ। ਦੇਖ ਸਕਦੇ ਮੰਡੀਆਂ ਦੇ ਵਿੱਚ ਜਿਹੜੇ ਜਗ੍ਹਾ ਵੀ ਤੁਹਾਨੂੰ ਮਿਲ ਸਕਦੀ ਆ ਤੇ ਬਾਕੀ ਰੋਡ ਵਗੈਰਾ ਵੀ ਤੁਸੀਂ ਦੇਖ ਲਓ, ਸਾਰੇ ਬਿਲਕੁਲ ਖੁੱਲੇ ਆ। ਦੇਖੋ ਸਾਫ਼ ਰੋਡ ਆ ਤੇ ਕੋਈ ਇਹੋ ਜਿਹੀ ਪਰੇਸ਼ਾਨੀ ਵਾਲੀ ਗੱਲ ਨਹੀਂ ਹੈਗੀ। ਇੱਧਰ ਵੀ ਦੇਖੋ ਕਿੰਨਾ ਤਗੜਾ ਜਿਹੜਾ ਫੜ ਆ ਬਿਲਕੁਲ ਖਾਲੀ ਪਿਆ ਤੇ ਭਰਾਈ ਤਲਾਈ ਦੇ ਵਿੱਚ ਕੋਈ ਦਿੱਕਤ ਨਹੀਂ ਆ ਰਹੀ ਤੇ ਝੋਨਾ ਲੈ ਕੇ ਆਓ, ਕੋਈ ਮੁਸ਼ਕਲ ਨਹੀਂ ਗੀ। ਤੇ ਬਾਸਮਤੀ ਦੀ ਜੇ ਗੱਲ ਕਰੀਏ ਤਾਂ ਆਪਾਂ ਬਾਸਮਤੀ ਦੀ ਹਜੇ ਇੱਕ ਦਿਨ ਹੋਰ ਹੜਤਾਲ ਆ। ਦੇਖੋ ਜੀ ਝੋਨਾ ਜਿਹੜਾ ਝਰਿਆ ਪਿਆ ਤੇ ਕੰਡਾ ਲੱਗਿਆ ਪਿਆ, ਇਹ ਵੀ ਕਿਸਾਨ ਹੋਰ ਘੰਟੇ ਤੱਕ ਵਿਹਲਾ ਹੋ ਜਾਊਗਾ ਤੇ ਆਪਦੇ ਘਰੇ ਜਾ ਕੇ ਦੀਵਾਲੀ ਦੇਖੂਗਾ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ। ਇੱਧਰ ਵੀ ਦੇਖੋ ਜੀ ਕੰਡੇ ਲੱਗੀ ਜਾਂਦੇ ਆ, ਨਾਲ ਦੀ ਨਾਲ ਭਰਾਈ ਤਲਾਈ। ਦੇਖੋ ਜੀ ਕੰਡਾ ਲੱਗਿਆ, ਨਾਲ ਦੀ ਨਾਲ ਹੀ ਭਰਾਈ ਹੋ ਰਹੀ ਆ। ਇੱਧਰ ਪੱਖਾ ਵੀ ਚੱਲੀ ਜਾਂਦਾ, ਨਾਲ ਦੀ ਨਾਲ ਹੀ ਜਿਹੜਾ ਮਾਲ ਕੱਢੀ ਜਾਂਦੇ ਆ ਤੇ ਨਾਲ ਦੀ ਨਾਲ ਹੀ ਤੋਲੀ ਜਾਂਦੇ ਆ ਜੀ। ਇਹ ਹੈਗੀ ਜੀ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ ਸ਼ਾਮ ਦਾ ਸਾਢੇ ਚਾਰ ਹੋ ਗਈ ਆ। ਦੇਖੋ ਜੀ ਪੱਖਾ ਲੱਗਿਆ ਹੋਇਆ ਤੇ ਪੂਰੀ ਸਿਰਾ ਗੱਲਬਾਤ ਆ ਤੇ ਨਾਲ ਦੀ ਨਾਲ ਹੀ ਦੇਖੋ ਜੀ ਭਰਾਈ ਹੋ ਕੇ ਸਲਾਈ ਹੋ ਕੇ ਰੈਡੀ ਆ ਕੰਮ ਜੀ। ਤੇ ਅੱਜ ਥੋੜਾ ਜਿਹਾ ਲੇਬਰ ਦੀ ਦੀਵਾਲੀ ਕਰਕੇ ਛੁੱਟੀ ਸੀ, ਤਾਂ ਕਰਕੇ ਲੋਡਿੰਗ ਦਾ ਥੋੜਾ ਜਿਹਾ ਕੰਮ ਅੱਜ ਘਟਿਆ ਤੇ ਨਹੀਂ ਤਾਂ ਲੋਡਿੰਗ ਦਾ ਕੰਮ ਇਸ ਟਾਈਮ ਪੂਰੇ ਜੋਰਾਂ ਸ਼ੋਰਾਂ ਤੇ ਸੀਗਾ ਜੀ। ਕੋਟਕਪੂਰਾ ਮੰਡੀ ਦੇ ਵਿੱਚ ਨਾਲ ਦੀ ਨਾਲ ਹੀ ਜਿਹੜਾ ਝੋਨਾ ਲੋਡ ਹੋ ਰਿਹਾ ਤੇ ਆਹ ਦੇਖ ਹੀ ਸਕਦੇ ਆ ਮੰਡੀ ਦੇ ਵਿੱਚ ਕੋਈ ਖਾਸ ਵਾਲੀ ਰਸ਼ ਨਹੀਂ ਹਜੇ ਪਿਆ। ਤੇ ਆ ਸਾਹਮਣੇ ਦੇਖੋ ਜੀ ਕਿੱਡੇ ਕਿੱਡੇ ਚੌੜੇ ਜਿਹੜੇ ਫੜ ਆ ਬਿਲਕੁਲ ਖਾਲੀ ਪਏ ਆ, ਇਹ ਕੋਈ ਪਰੇਸ਼ਾਨੀ ਨਹੀਂ। ਦੇਖੋ ਕਿੱਡਾ ਚੌੜਾ ਫੜ ਆਪਣਾ ਜੀ, ਦਸ ਟਰਾਲੀਆਂ ਲਾ ਲਓ। ਇੱਧਰ ਵੀ ਦੇਖੋ ਕਿੱਡਾ ਚੌੜਾ ਫੜ ਖਾਲੀ ਪਿਆ ਬਿਲਕੁਲ ਤੇ ਇੱਕ ਟਰਾਲੀ ਆਈ ਆ ਬਸ ਸਿਰਫ, ਆ ਦੋ ਕੁ ਟਰਾਲੀਆਂ ਆਈਆਂ ਤੇ ਤੁਸੀਂ ਦੇਖ ਸਕਦੇ ਆ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਬਾਕੀ ਨਵੀਂ update ਆਊਗੀ ਕੋਈ ਬਾਸਮਤੀ ਦੇ ਰੇਟਾਂ ਬਾਰੇ ਜਾਂ ਕਿਸੇ ਵੀ ਚੀਜ਼ ਬਾਰੇ, ਆਪਾਂ ਤੁਹਾਨੂੰ ਦਿੰਦੇ ਰਿਹਾ ਕਰਾਂਗੇ ਜਾਣਕਾਰੀ।
ਮਿਲਦੇ ਹਾਂ ਜੀ ਕੱਲ ਨੂੰ ਬਾਸਮਤੀ ਦੀ ਬੋਲੀ ਤੇ। ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ, ਕਿੱਥੋਂ ਕਿੱਥੋਂ ਆਪਣੇ ਵੀਰ ਦੇਖ ਲਿਆ। ਜੇ ਕਿਸੇ ਨੇ ਵੀ ਕਿਸਾਨ ਭਰਾ ਨੇ ਬਾਸਮਤੀ ਦੇ ਰੇਟਾਂ ਬਾਰੇ ਜਾਂ ਬਾਸਮਤੀ ਦੀ ਕੋਈ ਗੱਲਬਾਤ ਕਰਨੀ ਹੋਵੇ ਤਾਂ ਆਪਾਂ ਨੂੰ ਜਿਹੜਾ ਕਮੈਂਟ ਕਰ ਸਕਦਾ। ਆਪਾਂ ਸਕਰੀਨ ਤੇ ਆਪਦਾ ਨੰਬਰ ਜ਼ਰੂਰ ਲਾਵਾਂਗੇ ਜੀ, ਉਹ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਆ, ਉਹ ਨੰਬਰ ਤੇ ਕਾਲ ਕਰਕੇ ਪੁੱਛ ਸਕਦੇ ਆ ਜੀ। ਬਾਕੀ ਨਗਦ ਬਾਸਮਤੀ ਜਾਂ ਝੋਨਾ ਕਿਸੇ ਨੇ ਵੇਚਣਾ ਨਗਦ ਕੈਸ਼, ਤਾਂ ਆਪਾਂ ਉਹ ਵੀ ਆਪਾਂ ਖਰੀਦ ਸਕਦੇ ਹਾਂ ਜੀ, ਲੈ ਸਕਦੇ ਹਾਂ ਜੀ। ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜੀ। ਬਹੁਤ ਬਹੁਤ ਧੰਨਵਾਦ ਜੀ ਅੱਜ ਦੇ ਲਈ।